ਸਤਿਕਾਰਯੋਗ ਅਧਿਆਪਕ ਸਾਥੀਓ ਤੇ ਪਿਆਰੇ ਬੱਚਿਓ, ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਆਪਾਂ 9ਵੀਂ ਅਤੇ 10ਵੀਂ ਜਮਾਤ ਦੇ ਬੱਚਿਆਂ ਲਈ ਕੁਝ ਮਹੱਤਵਪੂਰਨ ਪ੍ਰਸ਼ਨ ਜਿਹੜੇ ਉਹ ਸਾਂਝੇ ਕਰਾਂਗੇ। ਆਓ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਵੀਡੀਓ ਲੈਕਚਰ ਦੀ। ਹਾਂਜੀ ਬੇਟਾ, ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਨਾਵਲ ਇੱਕ ਹੋਰ ਨਵਾਂ ਸਾਲ, ਲੇਖਕ ਨਿਰੰਜਨ ਤਸਨੀਮ, ਨਾਵਲ ਦੇ ਅਭਿਆਸ ਵਿੱਚ ਦਿੱਤੇ 2-2 ਅੰਕਾਂ ਵਾਲੇ ਸਾਰੇ ਪ੍ਰਸ਼ਨਾਂ ਦੀ ਦੁਹਰਾਈ ਆਪਾਂ ਕਰਾਂਗੇ। ਆਓ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਵੀਡੀਓ ਲੈਕਚਰ ਦੀ। ਹਾਂਜੀ ਬੇਟਾ, ਸਭ ਤੋਂ ਪਹਿਲਾ ਸਵਾਲ ਹੈ ਸਾਡੇ ਕੋਲ ਕਿ ਬੰਤਾ ਆਪਣੀ ਪਤਨੀ ਤੋਂ ਚਾਹ ਦੀ ਥਾਂ ਬੈੱਡ ਟੀ ਦੀ ਮੰਗ ਕਿਉਂ ਕਰਦਾ ਹੈ? ਦੇਖੋ, ਇਸ ਦਾ ਉੱਤਰ ਹੈ ਬੇਟਾ, ਦੇਖੋ ਜਦੋਂ ਸਵੇਰੇ ਉੱਠਦਾ ਹੈ ਤਾਂ ਆਪਣੀ ਪਤਨੀ ਨੂੰ ਹਰ ਰੋਜ਼ ਤਾਂ ਉਹ ਚਾਹ ਦੀ ਮੰਗ ਕਰਦਾ, ਪਰ ਉਸ ਦਿਨ ਬੈੱਡ ਟੀ ਦੀ ਮੰਗ ਕਿਉਂ ਕਰਦਾ ਹੈ? ਦੇਖੋ, ਨਵੇਂ ਸਾਲ ਦਾ ਨਵਾਂ ਦਿਨ ਸੀ ਜਾਂ ਨਵੇਂ ਸਾਲ ਦਾ ਪਹਿਲਾ ਦਿਨ ਸੀ, ਇਸ ਕਰਕੇ ਉਹ ਆਪਣੀ ਪਤਨੀ ਤੋਂ ਚਾਹ ਦੀ ਥਾਂ ਬੈੱਡ ਟੀ ਦੀ ਮੰਗ ਕਰਦਾ ਹੈ, ਕਿਉਂਕਿ ਉਹ ਵੀ ਵੱਡੇ ਲੋਕਾਂ ਦੀ ਤਰ੍ਹਾਂ ਬਿਸਤਰਾ ਛੱਡਣ ਤੋਂ ਪਹਿਲਾਂ ਬੈੱਡ ਟੀ ਪੀਣਾ ਚਾਹੁੰਦਾ ਹੈ। ਬੰਤੇ ਦਾ ਸਵੇਰੇ 6 ਵਜੇ ਕਿੱਥੇ ਪਹੁੰਚਣ ਦਾ ਪ੍ਰੋਗਰਾਮ ਸੀ? ਬੰਤੇ ਦਾ ਸਵੇਰੇ 6 ਵਜੇ ਸਟੇਸ਼ਨ ਤੇ ਪਹੁੰਚਣ ਦਾ ਪ੍ਰੋਗਰਾਮ ਸੀ, ਕਿਉਂਕਿ ਇਸੇ ਵੇਲੇ ਕਾਲਕਾ ਮੇਲ ਟ੍ਰੇਨ ਆਉਂਦੀ ਹੈ ਤੇ ਬੰਤੇ ਨੂੰ ਸਵੇਰੇ ਸਵੇਰੇ ਚੰਗੀ ਸਵਾਰੀ ਮਿਲ ਜਾਂਦੀ ਹੈ। ਨਾਵਲ ਦਾ ਨਾਇਕ ਰਿਕਸ਼ੇ ਦੇ ਪਹੀਏ ਦੀ ਤੁਲਨਾ ਕਿਸ ਚੀਜ਼ ਨਾਲ ਕਰਦਾ ਹੈ? ਨਾਵਲ ਦਾ ਨਾਇਕ ਰਿਕਸ਼ੇ ਦੇ ਪਹੀਏ ਦੀ ਤੁਲਨਾ ਜੀਵਨ ਦੇ ਚੱਕਰ ਨਾਲ ਕਰਦਾ ਹੈ। ਉਹ ਕਹਿੰਦਾ ਹੈ ਕਿ ਜਿਵੇਂ ਰਿਕਸ਼ੇ ਦਾ ਪਹੀਆ ਘੁੰਮਦਾ ਰਹਿੰਦਾ ਹੈ, ਉਵੇਂ ਹੀ ਜੀਵਨ ਦਾ ਚੱਕਰ ਵੀ ਘੁੰਮਦਾ ਰਹਿੰਦਾ ਹੈ। ਇਸ ਲਈ ਚੱਕਰ ਜਿਹੜਾ ਘੁੰਮਦਾ ਰਹਿਣਾ ਚਾਹੀਦਾ ਹੈ, ਭਾਵੇਂ ਉਹ ਜੀਵਨ ਦਾ ਹੋਵੇ ਤੇ ਭਾਵੇਂ ਪਹੀਏ ਦਾ, ਕਿਉਂਕਿ ਜੇਕਰ ਜੀਵਨ ਦਾ ਚੱਕਰ ਘੁੰਮਦਾ ਰਹੇਗਾ ਤਾਂ ਬੰਦਾ ਕੀ ਹੈ, ਬੰਦੇ ਦੀ ਉਮਰ ਬਣੀ ਰਹਿੰਦੀ ਹੈ, ਤੇ ਰਿਕਸ਼ੇ ਦਾ ਪਹੀਆ ਘੁੰਮਦਾ ਰਹੇ ਤਾਂ ਜਿਹੜਾ ਰੋਜ਼ੀ ਰੋਟੀ ਦਾ ਮਸਲਾ ਜਿਹੜਾ ਉਹ ਵੀ ਪੂਰਾ ਹੋ ਜਾਂਦਾ ਹੈ। ਠੀਕ ਹੈ। ਬੰਤੇ ਦੇ ਪਿਓ ਦੀ ਮੌਤ ਕਿਵੇਂ ਹੋਈ? ਬੰਤੇ ਦੇ ਪਿਓ ਦੀ ਮੌਤ ਦਾ ਕਾਰਨ ਸੀ ਵੱਡੀ ਬੇਟੀ ਦੇ ਵਿਆਹ ਸਮੇਂ ਲਿਆ ਕਰਜ਼ਾ। ਤਾਂ ਆਪਾਂ ਲਿਖਾਂਗੇ ਕਿ ਬੰਤੇ ਦੇ ਪਿਓ ਦੀ ਮੌਤ ਦਾ ਕਾਰਨ ਵੱਡੀ ਬੇਟੀ ਦੇ ਵਿਆਹ ਸਮੇਂ ਲਿਆ ਕਰਜ਼ਾ ਸੀ, ਜਿਹੜਾ ਕਿ ਉਤਰਨ ਦੀ ਥਾਂ ਲਗਾਤਾਰ ਵੱਧਦਾ ਜਾ ਰਿਹਾ ਸੀ ਤੇ ਉਹ ਅੰਦਰੋਂ ਅੰਦਰੀ ਘੁਲਦਾ ਰਿਹਾ ਤੇ ਇੱਕ ਦਿਨ ਪੂਰਾ ਹੋ ਗਿਆ। ਠੀਕ ਹੈ, ਅੱਗੇ ਚੱਲਦੇ ਹਾਂ ਆਪਾਂ। ਬੰਤਾ ਪੜ੍ਹਨ ਤੋਂ ਕਿਉਂ ਹਟ ਗਿਆ? ਕਿਉਂਕਿ ਬੰਤੇ ਦੇ ਪਿਓ ਦੀ ਮੌਤ ਹੋ ਚੁੱਕੀ ਸੀ, ਘਰ ਦੀ ਜ਼ਿੰਮੇਵਾਰੀ ਉਹਦੇ ਸਿਰ ਤੇ ਆ ਗਈ, ਇਸ ਕਰਕੇ ਉਸਨੂੰ ਪੜ੍ਹਾਈ ਵਿੱਚ ਹੀ ਛੱਡਣੀ ਪਈ। ਤਾਂ ਆਪਾਂ ਲਿਖਾਂਗੇ, ਬੰਤੇ ਦੇ ਪਿਓ ਦੀ ਮੌਤ ਤੋਂ ਬਾਅਦ ਘਰ ਦੀ ਜ਼ਿੰਮੇਵਾਰੀ ਬੰਤੇ ਦੇ ਸਿਰ ਉੱਤੇ ਆ ਗਈ, ਇਸ ਕਰਕੇ ਉਸਨੂੰ ਮਜਬੂਰੀ ਵਸ ਆਪਣੀ ਪੜ੍ਹਾਈ ਵਿੱਚੇ ਛੱਡਣੀ ਪਈ।
ਬੰਤੇ ਨੇ ਆਪਣਾ ਪਿੰਡ ਕਿਉਂ ਛੱਡ ਦਿੱਤਾ? ਆਪਾਂ ਨੂੰ ਪਤਾ ਹੈ ਕਿ ਜਦੋਂ ਬੰਤੇ ਦੇ ਪਿਓ ਦੀ ਮੌਤ ਹੋ ਜਾਂਦੀ ਹੈ, ਘਰ ਦੀ ਜ਼ਿੰਮੇਵਾਰੀ ਉਹਦੇ ਸਿਰ ਤੇ ਆ ਗਈ ਤੇ ਉਸਨੂੰ ਪੜ੍ਹਾਈ ਵਿੱਚ ਹੀ ਛੱਡਣੀ ਪਈ ਤੇ ਉਹ ਵੀ ਆਪਣੇ ਪਿਓ ਦੀ ਤਰ੍ਹਾਂ ਖੇਤ ਮਜ਼ਦੂਰ ਬਣ ਗਿਆ। ਤੇ ਹੁਣ ਉੱਤਰ ਕੀ ਲਿਖਾਂਗੇ? ਇੱਕ ਦਿਨ ਸਰਦਾਰਾਂ ਦੇ ਵੱਡੇ ਮੁੰਡੇ ਨੇ ਉਸ ਦੇ ਚਾਰ ਟਿਕਾ ਦਿੱਤੀਆਂ। ਉਸ ਨੇ ਵੀ ਜਵਾਬ ਵਿੱਚ ਦੋ ਚਾਰ ਟਿਕਾ ਦਿੱਤੀਆਂ, ਜਿਸ ਕਰਕੇ ਸਾਰਾ ਪਿੰਡ ਉਸ ਦੇ ਮਗਰ ਪੈ ਗਿਆ ਤੇ ਉਸ ਨੂੰ ਪਿੰਡ ਛੱਡ ਕੇ ਜਾਣਾ ਪਿਆ। ਬੰਤਾ ਖੇਤ ਮਜ਼ਦੂਰ ਤੋਂ ਰਿਕਸ਼ਾ ਚਾਲਕ ਕਿਵੇਂ ਬਣਿਆ? ਹਾਂਜੀ, ਪਿੰਡ ਛੱਡ ਕੇ ਆਉਣ ਤੋਂ ਬਾਅਦ ਬੰਤੇ ਨੇ ਸ਼ਹਿਰ ਵਿੱਚ ਆ ਕੇ ਕਈ ਕੰਮ ਕੀਤੇ, ਜਿਹਦੇ ਵਿੱਚ ਉਸਨੇ ਸਭ ਤੋਂ ਪਹਿਲਾਂ ਚਪੜਾਸੀ ਦੀ ਨੌਕਰੀ ਕੀਤੀ। ਚਪੜਾਸੀ ਦੀ ਨੌਕਰੀ ਤੋਂ ਬਾਅਦ ਉਸਨੇ ਹੋਰ ਵੀ ਕਈ ਕੰਮ ਕੀਤੇ। ਅੰਤ ਵਿੱਚ ਉਸਨੂੰ ਰਿਕਸ਼ਾ ਚਾਲਕ ਦਾ ਕੰਮ ਹੀ ਰਾਸ ਆਇਆ। ਅੱਗੇ ਬੇਟਾ, ਬੰਤੇ ਨੇ ਚਪੜਾਸੀ ਦੀ ਨੌਕਰੀ ਕਿਉਂ ਛੱਡੀ? ਹਾਂ, ਨਾਵਲ ਦੇ ਵਿੱਚ ਜ਼ਿਕਰ ਆਉਂਦਾ ਨਾ ਕਿ ਸਾਹਿਬ ਦੀ ਘਰਵਾਲੀ, ਕਿਉਂਕਿ ਉਹ ਚਪੜਾਸੀ ਸੀ ਤੇ ਜਿਹੜਾ ਉਹਦਾ ਸਾਹਿਬ ਸੀ ਦਫ਼ਤਰ ਵਿੱਚ ਤਾਂ ਕੰਮ ਕਰਾਉਂਦਾ ਹੀ ਸੀ, ਨਾਲ ਉਹਦੀ ਜਿਹੜੀ ਘਰਵਾਲੀ ਸੀ ਨਾ, ਉਹ ਵੀ ਘਰ ਦੇ ਵਿੱਚ ਉਹਦਾ ਕੰਮ ਕਰਦੀ ਸੀ ਤੇ ਕਰਾਉਂਦੀ ਸੀ। ਇਸ ਕਰਕੇ ਇੱਕ ਦਿਨ ਕੀ ਹੋਇਆ, ਸਾਹਿਬ ਦੀ ਘਰਵਾਲੀ ਨੇ ਕਿਹਾ ਕਿ ਕੱਪੜੇ ਧੋ ਕੇ ਲਿਆ, ਹੈ ਨਾ? ਕੀ ਕਿਹਾ? ਕੱਪੜੇ ਧੋ ਕੇ ਲਿਆ। ਤਾਂ ਪਰ ਬੰਤੇ ਨੇ ਕੀ ਕੀਤਾ? ਬੰਤੇ ਨੇ ਨਾ ਕਰ ਦਿੱਤੀ ਤੇ ਸਾਹਿਬ ਦੀ ਘਰਵਾਲੀ ਨੇ ਜਦੋਂ ਸਾਹਿਬ ਘਰ ਆਇਆ ਤਾਂ ਉਹਨੂੰ ਦੱਸਿਆ। ਸਾਹਿਬ ਉਹਦੇ ਤੇ ਕੜਕਿਆ, ਗੁੱਸਾ ਹੋਇਆ, ਉਹਨੂੰ ਗਾਲਾਂ ਗੂਲਾਂ ਕੱਢੀਆਂ। ਉਹ ਅਗਲੇ ਦਿਨ ਦਫ਼ਤਰ ਗਿਆ ਹੀ ਨਹੀਂ, ਉਸਨੇ ਚਪੜਾਸੀ ਦੀ ਨੌਕਰੀ ਛੱਡ ਦਿੱਤੀ। ਹਾਂਜੀ, ਤੇ ਲਿਖਾਂਗੇ, ਇੱਕ ਦਿਨ ਸਾਹਿਬ ਦੀ ਘਰਵਾਲੀ ਨੇ ਉਸਨੂੰ ਕੱਪੜੇ ਧੋਣ ਲਈ ਕਿਹਾ, ਉਸਨੇ ਮਨਾ ਕਰ ਦਿੱਤਾ। ਜਦੋਂ ਸਾਹਿਬ ਘਰ ਆਇਆ ਤਾਂ ਉਸਨੇ ਬੰਤੇ ਨੂੰ ਝਿੜਕਾਂ ਦਿੱਤੀਆਂ। ਉਸ ਤੋਂ ਅਗਲੇ ਦਿਨ ਤੋਂ ਬਾਅਦ ਬੰਤਾ ਦਫ਼ਤਰ ਗਿਆ ਹੀ ਨਹੀਂ, ਉਸਨੇ ਚਪੜਾਸੀ ਦੀ ਨੌਕਰੀ ਛੱਡ ਦਿੱਤੀ। ਬੰਤੇ ਨੇ ਪੰਜਵੀਂ ਜਮਾਤ ਦਾ ਇਮਤਿਹਾਨ ਕਿਵੇਂ ਦਿੱਤਾ? ਤਾਂ ਬੰਤੇ ਨੇ ਪੰਜਵੀਂ ਜਮਾਤ ਦਾ ਇਮਤਿਹਾਨ ਦੇਣ ਲਈ ਕੀ ਹੈ, ਉਹ ਚਲਾ ਗਿਆ ਸੀ ਆਪਣੇ ਸਕੂਲ ਦੇ ਵਿੱਚ ਕਿ ਮੈਂ ਇਮਤਿਹਾਨ ਦੇਣਾ ਹੈ। ਤੇ ਮਾਸਟਰ ਜੀ ਨੇ ਕੀ ਕਿਹਾ? ਪਹਿਲਾਂ ਫੀਸਾਂ ਜਮ੍ਹਾਂ ਕਰਾ ਦੇ ਸਾਰੇ ਮਹੀਨੇ ਦੀਆਂ, ਹਨਾ? ਤਾਂ ਉਹਨੇ ਕੀ ਕੀਤਾ? ਉਹਨੇ ਸਾਰੇ ਮਹੀਨਿਆਂ ਦੀਆਂ ਫੀਸਾਂ ਜਮ੍ਹਾਂ ਕਰਵਾਈਆਂ। ਤਾਂ ਆਪਾਂ ਉੱਤਰ ਕੀ ਲਿਖਾਂਗੇ? ਬੰਤੇ ਨੇ ਪੰਜਵੀਂ ਜਮਾਤ ਦਾ ਇਮਤਿਹਾਨ ਦੇਣ ਲਈ ਸਭ ਤੋਂ ਪਹਿਲਾਂ ਮਾਸਟਰ ਦੇ ਕਹਿਣ ਤੇ ਸਾਰੇ ਮਹੀਨਿਆਂ ਦੀਆਂ ਫੀਸਾਂ ਜਮ੍ਹਾਂ ਕਰਵਾਈਆਂ ਅਤੇ ਇਮਤਿਹਾਨ ਦਿੱਤੇ। ਠੀਕ ਹੈ। 10 ਨੰਬਰ ਪ੍ਰਸ਼ਨ। ਹਾਂਜੀ, ਤੇ 10 ਨੰਬਰ ਪ੍ਰਸ਼ਨ ਕਹਿੰਦਾ ਵੀ ਤਾਨਪੁਰੇ ਵਾਲੀ ਕੁੜੀ ਜਲੰਧਰ ਕੀ ਕਰਨ ਗਈ ਸੀ? ਦੇਖੋ, ਤਾਨਪੁਰੇ ਵਾਲੀ ਕੁੜੀ ਜਲੰਧਰ, ਉਸ ਦਾ ਰੇਡੀਓ ਸਟੇਸ਼ਨ ਉੱਤੇ ਪ੍ਰੋਗਰਾਮ ਸੀ, ਇਸ ਕਰਕੇ ਉਹ ਜਲੰਧਰ ਗਈ ਸੀ। ਤਾਨਪੁਰੇ ਵਾਲੀ ਕੁੜੀ ਦਾ ਰੇਡੀਓ ਸਟੇਸ਼ਨ ਜਲੰਧਰ ਉੱਤੇ ਇੱਕ ਪ੍ਰੋਗਰਾਮ ਸੀ ਤੇ ਉਹ ਉਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਲਈ ਜਲੰਧਰ ਗਈ ਸੀ। ਠੀਕ ਹੈ ਬੇਟਾ, 10 ਨੰਬਰ ਸਵਾਲ ਦਾ ਉੱਤਰ। ਕਿਰਾਏ ਤੇ ਰਿਕਸ਼ਾ ਦੇਣ ਵਾਲੇ ਸੇਠ ਨੂੰ ਬੰਤਾ ਖੁਸ਼ਕਿਸਮਤ ਕਿਉਂ ਸਮਝਦਾ ਹੈ? ਦੇਖੋ, ਕਿਰਾਏ ਤੇ ਜਿਹੜਾ ਆਪਣਾ ਸੇਠ ਹੈ ਨਾ, ਉਹ ਰਿਕਸ਼ਾ ਕਿਰਾਏ ਤੇ ਦਿੰਦਾ ਹੈ, ਕਿਉਂਕਿ ਸੇਠ ਕੋਲ ਤਾਂ ਬਹੁਤ ਸਾਰੇ ਪੈਸੇ ਹੈ। ਤਾਂ ਕੀ ਕਰਦਾ ਸੇਠ? ਸੇਠ ਨੇ ਬਹੁਤ ਸਾਰੇ ਰਿਕਸ਼ੇ ਬਣਾਏ ਹੋਏ ਹੈ ਤੇ ਬੰਤੇ ਵਰਗੇ, ਦਿਆਲੇ ਵਰਗੇ ਲੋਕ ਉਸ ਤੋਂ ਕੀ ਹੈ, ਕਿਰਾਏ ਤੇ ਰਿਕਸ਼ਾ ਲੈ ਜਾਂਦੇ ਹੈ ਤੇ ਸੇਠ ਨੂੰ ਬੈਠੇ ਬਿਠਾਏ ਚੰਗੇ ਪੈਸੇ ਬਣ ਜਾਂਦੇ ਹੈ। ਇਸ ਕਰਕੇ ਬੰਤਾ ਜਿਹੜਾ ਹੈ, ਸੇਠ ਨੂੰ ਖੁਸ਼ਕਿਸਮਤ ਸਮਝਦਾ ਹੈ ਕਿ ਉਸਨੂੰ ਬੈਠੇ ਬਿਠਾਏ ਹੀ ਰੋਜ਼ ਸ਼ਾਮ ਨੂੰ ਕਿਰਾਇਆ ਮਿਲ ਜਾਂਦਾ ਹੈ। ਇਸ ਕਰਕੇ ਉਹ ਕੀ ਕਰਦਾ ਹੈ? ਸੇਠ ਨੂੰ ਖੁਸ਼ਕਿਸਮਤ ਸਮਝਦਾ ਹੈ। ਆਪਾਂ ਲਿਖਾਂਗੇ ਕਿ ਬੰਤਾ ਸੇਠ ਨੂੰ ਖੁਸ਼ਕਿਸਮਤ ਇਸ ਕਰਕੇ ਸਮਝਦਾ ਹੈ ਕਿ ਉਸਨੂੰ ਬੈਠੇ ਬਿਠਾਏ ਹਰ ਰੋਜ਼ ਚੰਗਾ ਕਿਰਾਇਆ ਬਣ ਜਾਂਦਾ ਹੈ। ਉਹ ਉਸਨੂੰ ਕਰਮਾਂ ਵਾਲਾ ਸਮਝਦਾ ਹੈ ਕਿ ਉਹਨੇ ਪਿਛਲੇ ਜਨਮ ਚੰਗੇ ਕਰਮ ਕੀਤੇ ਹੋਣਗੇ। ਠੀਕ ਹੈ, ਕਿਉਂਕਿ ਬੰਤੇ ਤੇ ਦਿਆਲੇ ਵਰਗੇ ਬਹੁਤ ਸਾਰੇ ਇਹੋ ਜਿਹੇ ਹੈਗੇ ਆ, ਇਹੋ ਜਿਹੇ ਰਿਕਸ਼ਾ ਚਾਲਕ ਹੈ ਜਿਨ੍ਹਾਂ ਕੋਲ ਆਪਣਾ ਰਿਕਸ਼ਾ ਨਹੀਂ ਹੈ, ਉਹ ਸੇਠ ਤੋਂ ਰਿਕਸ਼ਾ ਕਿਰਾਏ ਤੇ ਲੈ ਕੇ ਜਾਂਦੇ ਹੈ ਤੇ ਸ਼ਾਮ ਨੂੰ ਉਹਦਾ ਬਣਦਾ ਕਿਰਾਇਆ ਦੇ ਜਾਂਦੇ ਤੇ ਰਿਕਸ਼ਾ ਵੀ ਖੜਾ ਕਰ ਜਾਂਦੇ। ਰਿਕਸ਼ਾ ਚਾਲਕ ਦੀ ਮਾਂ ਕਿੱਥੇ ਰਹਿੰਦੀ ਸੀ? ਉਹਦੀ ਦੇਖਭਾਲ ਕਿਵੇਂ ਕਰਦਾ ਸੀ? ਤਾਂ ਆਪਾਂ ਨੂੰ ਪਤਾ ਹੈ ਕਿ ਤਾਰੋ ਤੇ ਬੰਤੇ ਦੀ ਮਾਂ ਦੀ ਆਪਸ ਵਿੱਚ ਬਣਦੀ ਨਹੀਂ ਸੀ, ਇਸ ਕਰਕੇ ਰਿਕਸ਼ਾ ਚਾਲਕ ਦੀ ਮਾਂ ਪਿੰਡ ਵਿੱਚ ਰਹਿੰਦੀ ਸੀ। ਉੱਤਰ ਕੀ ਲਿਖਾਂਗੇ? ਰਿਕਸ਼ਾ ਚਾਲਕ ਦੀ ਮਾਂ ਪਿੰਡ ਵਿੱਚ ਰਹਿੰਦੀ ਸੀ। ਉਹ ਕੀ ਕਰਦਾ? ਉਹ ਮਹੀਨੇ ਦੋ ਮਹੀਨੇ ਬਾਅਦ ਆਪਣੀ ਮਾਂ ਨੂੰ ਮਿਲਣ ਲਈ ਪਿੰਡ ਜਾਂਦਾ ਤੇ ਕੁਝ ਪੈਸੇ ਵੀ ਫੜਾ ਆਉਂਦਾ। ਤਾਂ ਆਪਾਂ ਲਿਖਾਂਗੇ, ਰਿਕਸ਼ਾ ਚਾਲਕ ਦੀ ਮਾਂ ਪਿੰਡ ਵਿੱਚ ਰਹਿੰਦੀ ਸੀ। ਉਹ ਆਪਣੀ ਮਾਂ ਦੀ ਦੇਖਭਾਲ ਕਰਨ ਲਈ ਹਰ 2 ਮਹੀਨੇ ਬਾਅਦ ਗੇੜਾ ਮਾਰ ਆਉਂਦਾ ਅਤੇ ਜ਼ਰੂਰਤ ਅਨੁਸਾਰ ਕੁਝ ਜੇਬ ਖਰਚ ਵੀ ਦੇ ਆਉਂਦਾ। ਨਵੇਂ ਸਾਲ ਦੇ ਰਿਕਸ਼ਾ ਚਾਲਕ ਬੰਤਾ ਚਾਹੁੰਦਾ ਹੋਇਆ ਵੀ ਗੁਰਦੁਆਰੇ ਮੱਥਾ ਟੇਕਣ ਕਿਉਂ ਨਾ ਜਾ ਸਕਿਆ? ਤੁਹਾਨੂੰ ਪਤਾ ਹੈ ਕਿ ਜਿਵੇਂ ਹੀ ਉਹ ਮੱਥਾ ਟੇਕਣ ਦੀ ਸੋਚਦਾ ਹੈ, ਸਵਾਰੀਆਂ ਆ ਜਾਂਦੀਆਂ ਤੇ ਉਹ ਕਹਿੰਦੇ ਵੀ ਚੱਲੇਗਾ ਬਈ? ਤੇ ਉਹ ਕਹਿੰਦਾ ਨਹੀਂ, ਪਹਿਲਾਂ ਤਾਂ ਮੈਂ ਮੱਥਾ ਟੇਕਣ ਜਾਣਾ ਹੈ। ਫਿਰ ਸਵਾਰੀਆਂ ਕਹਿੰਦੀਆਂ ਹਜੇ ਤਾਂ ਬਹੁਤ ਭੀੜ ਹੈ, ਹੈ ਨਾ? ਤਾਂ ਲਿਖਾਂਗੇ ਕਿ ਨਵੇਂ ਸਾਲ ਵਾਲੇ ਦਿਨ ਰਿਕਸ਼ਾ ਚਾਲਕ ਬੰਤਾ ਚਾਹੁੰਦਾ ਹੋਇਆ ਵੀ ਗੁਰਦੁਆਰੇ ਮੱਥਾ ਇਸ ਕਰਕੇ ਨਹੀਂ ਟੇਕ ਸਕਿਆ ਕਿ ਜਿਵੇਂ ਹੀ ਉਹ ਗੁਰਦੁਆਰੇ ਮੱਥਾ ਟੇਕਣ ਜਾਣ ਲੱਗਦਾ ਹੈ, ਇੰਨੇ ਨੂੰ ਸਵਾਰੀ ਆ ਜਾਂਦੀ ਹੈ ਤੇ ਉਸਨੂੰ ਸਵਾਰੀ ਲੈ ਕੇ ਜਾਣਾ ਪੈਂਦਾ ਹੈ। ਠੀਕ ਹੈ, 13 ਨੰਬਰ ਸਵਾਲ ਹੋ ਗਿਆ। ਰਿਕਸ਼ਾ ਚਾਲਕ ਦੇ ਕਿੰਨੇ ਬੱਚੇ ਸਨ? ਉਹਨਾਂ ਦੀ ਪੜ੍ਹਾਈ ਸੰਬੰਧੀ ਉਸਦੇ ਕੀ ਵਿਚਾਰ ਸਨ? ਦੇਖੋ, ਰਿਕਸ਼ਾ ਚਾਲਕ ਦੇ ਤਿੰਨ ਬੱਚੇ ਸਨ, ਦੋ ਕੁੜੀਆਂ ਤੇ ਇੱਕ ਮੁੰਡਾ, ਮੁੰਡੇ ਦਾ ਨਾਮ ਫੁੰਮਣ। ਠੀਕ ਹੈ, ਪੜ੍ਹਾਈ ਸੰਬੰਧੀ ਉਹਨਾਂ ਦੇ ਕੀ ਵਿਚਾਰ ਸਨ? ਦੇਖੋ, ਪਹਿਲੀ ਗੱਲ ਤਾਂ ਆਪਾਂ ਦੇਖਦੇ ਹਾਂ ਰਿਕਸ਼ਾ ਚਾਲਕ ਦੇ ਤਿੰਨ ਬੱਚੇ ਸਨ, ਉਹਨਾਂ ਦੀ ਪੜ੍ਹਾਈ ਸੰਬੰਧੀ ਰਿਕਸ਼ਾ ਚਾਲਕ ਦੇ ਵਿਚਾਰ ਸਨ ਕਿ ਉਹ ਆਪਣੇ ਪੁੱਤਰ ਨੂੰ 14 ਜਮਾਤਾਂ ਪੜ੍ਹਾ ਕੇ ਇੱਕ ਵੱਡਾ ਅਫਸਰ ਬਣਾਏਗਾ ਅਤੇ ਕੁੜੀਆਂ ਨੂੰ ਵੀ ਫੁੰਮਣ ਜਿੰਨਾ ਹੀ ਪੜ੍ਹਾਏਗਾ। ਕਹਿਣ ਦਾ ਭਾਵ ਹੈ ਕਿ ਉਸ ਦੇ ਆਪਣੇ ਬੱਚਿਆਂ ਪ੍ਰਤੀ ਪੜ੍ਹਾਈ ਸੰਬੰਧੀ ਵਿਚਾਰ ਜਿਹੜੇ ਸੀ ਨਾ, ਉਹ ਬਹੁਤ ਹੀ ਉੱਚੇ ਤੇ ਸੁੱਚੇ ਸਨ। ਉਹ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾ ਕੇ ਲਾਇਕ ਬਣਾਉਣਾ ਚਾਹੁੰਦਾ ਸੀ।
ਜਲਿਆਂ ਵਾਲੇ ਬਾਗ ਦੇ ਖੂਨੀ ਸਾਕੇ ਬਾਰੇ ਬੰਤੇ ਦੇ ਕੀ ਵਿਚਾਰ ਸਨ? ਹਾਂਜੀ, ਤਾਂ ਆਪਾਂ ਦੇਖਦੇ ਹਾਂ, ਉਹ ਕਹਿੰਦਾ ਨਾ ਵੀ, ਕਹਿੰਦਾ ਜਲਿਆਂ ਵਾਲਾ ਬਾਗ ਉਹ ਥਾਂ ਜਿੱਥੇ ਸ਼ਹੀਦਾਂ ਦਾ ਖੂਨ ਡੁੱਲਿਆ ਸੀ ਵਿਸਾਖੀ ਵਾਲੇ ਦਿਨ, ਹਨਾ। ਤੇ ਕਰਕੇ ਫਿਰ ਉਹ ਕਹਿੰਦਾ ਵੀ ਜਿਹੜਾ ਜਲਿਆਂ ਵਾਲਾ ਬਾਗ ਹੈ, ਜਲਿਆਂ ਵਾਲੇ ਬਾਗ ਦੇ ਵਿੱਚ ਕਹਿੰਦਾ ਹੈ ਵੀ ਜੇਕਰ ਇਸ ਘਟਨਾ ਨੂੰ ਯਾਦ ਕਰੋ ਨਾ ਤਾਂ ਲੂੰ ਕੰਡੇ ਖੜੇ ਹੋ ਜਾਂਦੇ ਆ, ਠੀਕ ਹੈ। ਤੇ ਗੋਲੀਆਂ ਦੇ ਕੰਧਾਂ ਉੱਤੇ ਗੋਲੀਆਂ ਦੇ ਨਿਸ਼ਾਨ ਦੇਖ ਕੇ ਉਸਦੇ ਮਨ ਵਿੱਚ ਬੜੇ ਹੀ ਹੋਰ ਹੀ ਤਰ੍ਹਾਂ ਦੇ ਵਿਚਾਰ ਆਉਂਦੇ ਆ। ਕਹਿੰਦਾ ਕੀ ਸਮਾਂ ਸੀ ਉਹ। ਤਾਂ ਜਲਿਆਂ ਵਾਲੇ ਬਾਗ ਦੇ ਖੂਨੀ ਸਾਕੇ ਬਾਰੇ ਬੰਤੇ ਦੇ ਵਿਚਾਰ ਸਨ ਕਿ ਵਿਸਾਖੀ ਵਾਲੇ ਦਿਨ ਇੱਥੇ ਸ਼ਹੀਦਾਂ ਦਾ ਖੂਨ ਡੁੱਲਿਆ ਸੀ ਤੇ ਉਸ ਦਿਨ ਨੂੰ ਯਾਦ ਕਰਕੇ ਹਰੇਕ ਬੰਦੇ ਦੇ ਲੂੰ ਕੰਡੇ ਖੜੇ ਹੋ ਜਾਂਦੇ ਐ। ਕਿੰਨਾ ਬਲਵਾਨ ਸਮਾਂ ਸੀ, ਕਿੰਨੇ ਲੋਕਾਂ ਨੇ ਸ਼ਹੀਦੀਆਂ ਦਿੱਤੀਆਂ। ਡੋਰ ਨੂੰ ਮਾਝਾ ਲਾ ਰਹੇ ਬੰਤੇ ਵੱਲ ਵੇਖ ਕੇ, ਡੋਰ ਨੂੰ ਮਾਝਾ ਲਾ ਰਹੇ ਬੰਤੇ ਵੱਲ ਵੇਖ ਕੇ ਰਿਕਸ਼ੇ ਵਾਲੇ ਦੇ ਦਿਮਾਗ ਦੇ ਵਿੱਚ ਕਿਹੜੇ ਵਿਚਾਰ ਆਏ? ਦੇਖੋ, ਡੋਰ ਨੂੰ ਮਾਝਾ ਲਾ ਰਹੇ ਵੱਲ ਵੇਖ ਕੇ ਰਿਕਸ਼ੇ ਵਾਲੇ ਦੇ ਦਿਮਾਗ ਦੇ ਵਿੱਚ ਕਿਹੜੇ ਵਿਚਾਰ ਆਏ, ਤੁਹਾਨੂੰ ਪਤਾ ਹੀ ਹੈ। ਤੇ ਉਹ ਕਹਿੰਦਾ ਵੀ ਵੇਖ ਨਾ ਇਹਨਾਂ ਦੇ ਲਿਬੜੇ ਹੋਏ ਹੱਥ ਦੇਖਦਾ ਉਹਦਾ। ਇੱਕ ਤਾਂ ਕੀ ਕਰਦਾ ਹੈ, ਲਿਬੜਿਆ ਹੋਇਆ ਹੱਥ ਦੇਖਦਾ ਹੈ ਤੇ ਕਹਿੰਦਾ ਹੈ ਵੀ ਕਿੰਨੀਆਂ ਰੰਗ ਬਿਰੰਗੀਆਂ ਡੋਰਾਂ ਨੇ, ਲਾਲ, ਪੀਲੀਆਂ, ਨੀਲੀਆਂ। ਕਹਿੰਦਾ ਗੁੱਡੀਆਂ ਦੀ ਰੁੱਤ ਹੈ ਬਾਈ, ਕਿਉਂ ਨਾ ਲੱਗਣ ਡੋਰਾਂ, ਉਹ ਆ ਰਹੀਆਂ ਦੋ ਕਾਕੀਆਂ ਇੱਧਰ ਨੂੰ, ਕਿੱਦਾਂ ਦੇ ਕੱਪੜੇ ਪਾਏ ਇਹਨਾਂ ਨੇ, ਉਂਝ ਫੱਬਦੇ ਬਹੁਤ ਹੈ, ਹਨਾ। ਤਾਂ ਡੋਰ ਨੂੰ ਜਿਹੜਾ ਮਾਝਾ ਲਾ ਰਹੇ ਬੰਦੇ ਵੱਲ ਦੇਖ ਕੇ ਰਿਕਸ਼ੇ ਵਾਲੇ ਦੇ ਦਿਮਾਗ ਦੇ ਵਿੱਚ, ਇੱਥੇ ਬੰਤੇ ਦਾ ਨਹੀਂ ਹੈ, ਡੋਰ ਨੂੰ ਮਾਝਾ ਲਾ ਰਹੇ ਵੱਲ ਵੇਖ ਕੇ ਰਿਕਸ਼ਾ ਚਾਲਕ ਬੰਤਾ ਹੈ ਨਾ, ਉਹਦੇ ਮਨ ਵਿੱਚ ਕੀ ਵਿਚਾਰ ਆਏ? ਤਾਂ ਉਹ ਕਹਿੰਦਾ ਵੀ ਕਿੰਨੀਆਂ ਰੰਗ ਬਿਰੰਗੀਆਂ ਡੋਰਾਂ ਹੈਗੀਆਂ ਨਾ, ਤੇ ਕਿਉਂ ਨਾ ਹੋਣ, ਲਾਲ ਪੀਲੀਆਂ ਗੁੱਡੀਆਂ ਦੀ ਰੁੱਤ ਹੈ, ਕਿਉਂਕਿ ਗੁੱਡੀਆਂ ਦੀ ਰੁੱਤ, ਪਤੰਗ ਦੀ, ਬਸੰਤ ਦੀ ਰੁੱਤ ਹੈ। ਇਸ ਕਰਕੇ ਉਹ ਲਾਲ ਪੀਲੀਆਂ ਡੋਰਾਂ ਨੂੰ ਦੇਖ ਕੇ, ਲਾਲ ਪੀਲੀਆਂ ਗੁੱਡੀਆਂ ਨੂੰ ਦੇਖ ਕੇ, ਪਤੰਗਾਂ ਨੂੰ ਦੇਖ ਕੇ ਖੁਸ਼ ਹੁੰਦਾ ਹੈ, ਠੀਕ ਹੈ। ਕਹਿੰਦੇ ਕਿਰਤੀਆਂ ਦੇ ਹੱਥ ਤਾਂ ਕੰਮ ਕਰਦੇ ਸੋਹਣੇ ਲੱਗਦੇ ਨੇ, ਰਿਕਸ਼ੇ ਵਾਲੇ ਨੇ ਅਜਿਹਾ ਕਿਉਂ ਸੋਚਿਆ? ਦੇਖੋ, ਜਿਹੜਾ ਰਿਕਸ਼ਾ ਚਾਲਕ ਹੈ ਉਹ ਇਸ ਤਰ੍ਹਾਂ ਸੋਚਦਾ ਕਿਉਂਕਿ ਉਹਦੇ ਹੱਥ ਵੀ ਉਸ ਵਰਗੇ ਸਨ। ਕਿਤੇ ਕਿਰਤੀਆਂ ਦੇ ਹੱਥ ਤਾਂ, ਜਿਹੜਾ ਕਿਰਤੀ ਹੁੰਦਾ, ਕਿਰਤੀ ਮਜ਼ਦੂਰ ਹੁੰਦਾ, ਉਹਦੇ ਹੱਥ ਤਾਂ ਕੰਮ ਕਰਦੇ ਹੀ ਸੋਹਣੇ ਲੱਗਦੇ ਨੇ। ਇਹ ਵਾਸਤਵ ਗੱਲ ਹੈ। ਰਿਕਸ਼ੇ ਵਾਲੇ ਨੇ ਇਸ ਤਰ੍ਹਾਂ ਇਸ ਕਰਕੇ ਸੋਚਿਆ ਕਿਉਂਕਿ ਉਸ ਦੇ ਵੀ ਹੱਥ ਉਸ ਕਿਰਤੀ ਦੇ ਹੱਥਾਂ ਵਰਗੇ ਸਨ। ਕਿਉਂਕਿ ਰਿਕਸ਼ਾ ਚਾਲਕ ਵੀ ਇੱਕ ਮਿਹਨਤੀ ਰਿਕਸ਼ਾ ਚਾਲਕ, ਆਪਣਾ ਜਿਹੜਾ ਬੰਤਾ ਉਹ ਇੱਕ ਮਿਹਨਤੀ ਰਿਕਸ਼ਾ ਚਾਲਕ ਹੈ, ਤੇ ਉਸ ਨੂੰ ਵੀ ਜਿਹੜਾ ਡੋਰ ਨੂੰ ਮਾਝਾ ਲਾ ਰਿਹਾ ਸੀ ਨਾ, ਉਸ ਦੇ ਹੱਥ ਦੇਖ ਕੇ ਉਸ ਨੂੰ ਵੀ ਲੱਗਦਾ ਵੀ ਕਿਰਤੀਆਂ ਦੇ ਹੱਥ ਕਿੰਨੇ ਸੋਹਣੇ ਆ ਤੇ ਇਹ ਹੱਥ ਕੰਮ ਕਰਦੇ ਸੋਹਣੇ ਲੱਗਦੇ ਆ, ਠੀਕ ਹੈ।
ਅੱਗੇ ਬੇਟਾ, ਰਿਕਸ਼ੇ ਵਾਲਾ ਮੀਤੇ ਦੀ ਦੁਕਾਨ ਤੋਂ ਹੀ ਆਪਣੇ ਰਿਕਸ਼ੇ ਵਿੱਚ ਹਵਾ ਕਿਉਂ ਭਰਾਉਣੀ ਚਾਹੁੰਦਾ? ਦੇਖੋ, ਇੱਕ ਤਾਂ ਉਹ ਕੀ ਹੈ, ਛੋਟੇ ਮੋਟੇ ਕੰਮ ਦੇ ਪੈਸੇ ਨਹੀਂ ਲੈਂਦਾ, ਹਨਾ? ਆਪਾਂ ਦੇਖਦੇ ਹਾਂ ਕਿਵੇਂ ਉਹ ਤੇ ਆਦਮੀ ਵੀ ਚੰਗਾ ਹੈ, ਛੋਟਾ ਮੋਟਾ ਕੰਮ ਕਰ ਦਿੰਦਾ, ਉਹਦੇ ਪੈਸੇ ਲੈਂਦਾ ਨਹੀਂ, ਉਧਾਰ ਵੀ ਕਰ ਲੈਂਦਾ ਹੈ, ਹਨਾ? ਤੇ ਕਿਤੇ ਕੰਮ ਵੀ ਬੜਾ ਚੰਗਾ ਕਰਦਾ। ਤਾਂ ਲਿਖਾਂਗੇ, ਰਿਕਸ਼ੇ ਵਾਲਾ ਮੀਤੇ ਦੀ ਦੁਕਾਨ ਤੋਂ ਆਪਣੇ ਰਿਕਸ਼ੇ ਵਿੱਚ ਹਵਾ ਇਸ ਲਈ ਭਰਾਉਣਾ ਚਾਹੁੰਦਾ ਹੈ, ਇੱਕ ਤਾਂ ਉਹ ਉਸ ਦਾ ਕੰਮ ਕਰਨ ਦਾ ਢੰਗ ਬੜਾ ਹੀ ਚੰਗਾ ਹੈ, ਇੱਕ ਉਹ ਹਵਾ ਭਰਨ ਦੇ ਪੈਸੇ ਨਹੀਂ ਲੈਂਦਾ, ਦੂਜਾ ਉਹ ਜੋ ਵੀ ਕੰਮ ਕਰਦਾ ਹੈ, ਉਸ ਦੇ ਵਿੱਚ ਕਮੀ ਨਹੀਂ ਰਹਿਣ ਦਿੰਦਾ, ਠੀਕ ਹੈ ਨਾ? ਤੇ ਲੋੜ ਪੈਣ ਤੇ ਉਧਾਰ ਵੀ ਕਰ ਲੈਂਦਾ ਹੈ। ਇਸ ਕਰਕੇ ਹੀ ਉਹ ਆਪਣੀ ਹਵਾ ਮੀਤੇ ਦੀ ਦੁਕਾਨ ਤੋਂ ਭਰਾਉਣਾ ਚਾਹੁੰਦਾ ਹੈ। ਰਿਕਸ਼ੇ ਵਾਲੇ ਦੀ ਪਤਨੀ ਤਾਰੋ ਕਿਸ ਦੇ ਘਰ ਕੰਮ ਕਰਨ ਜਾਂਦੀ ਸੀ? ਰਿਕਸ਼ੇ ਵਾਲੇ ਦੀ ਪਤਨੀ ਤਾਰੋ ਮਾਸਟਰ ਦੇ ਘਰ ਕੰਮ ਕਰਨ ਜਾਂਦੀ ਸੀ। ਠੀਕ ਹੈ ਬੇਟਾ, ਅੱਗੇ ਚੱਲਦੇ ਹਾਂ ਆਪਾਂ। ਕਾਂਡ ਨੰਬਰ ਦੂਜਾ ਤੇ ਤੀਜਾ ਦੇ ਪ੍ਰਸ਼ਨ ਜਿਹੜੇ ਹੈਗੇ ਆ, ਦੇਖੋ, ਜਦੋਂ ਬੰਤੇ ਨੇ ਦੁਪਹਿਰ ਵੇਲੇ ਜਦੋਂ ਘਰ ਆ ਕੇ ਟੱਲੀ ਵਜਾਈ ਤਾਂ ਕੌਣ ਦੌੜ ਕੇ ਆਇਆ? ਜਦੋਂ ਬੰਤੇ ਨੇ ਦੁਪਹਿਰ ਵੇਲੇ ਜਦ ਘਰ ਦੇ ਬਾਹਰ ਜਾ ਕੇ ਟੱਲੀ ਵਜਾਈ ਤਾਂ ਫੁੰਮਣ ਦੌੜ ਕੇ ਆਇਆ। ਤੁਸੀਂ ਇਕੱਲਾ ਫੁੰਮਣ ਨਹੀਂ ਲਿਖਣਾ, ਤੁਸੀਂ ਪੂਰਾ ਲਿਖਣਾ ਪ੍ਰਸ਼ਨ, ਕਿਉਂਕਿ 2 ਨੰਬਰ ਦਾ ਹੈ। ਫੁੰਮਣ ਆਪਣੇ ਪਿਤਾ ਤੋਂ ਕਿਹੜਾ ਪਾਠ ਪੜ੍ਹਨਾ ਚਾਹੁੰਦਾ ਹੈ? ਫੁੰਮਣ ਆਪਣੇ ਪਿਤਾ ਤੋਂ ਆਪਣਾ ਦੇਸ਼ ਪਾਠ ਪੜ੍ਹਨਾ ਚਾਹੁੰਦਾ ਹੈ। ਹਾਂਜੀ, ਬੰਤੇ ਨੂੰ ਆਪਣੀ ਕਿਹੜੀ ਮਾਮੀ ਸਭ ਤੋਂ ਵੱਧ ਚੰਗੀ ਲੱਗਦੀ ਸੀ? ਬੰਤੇ ਨੂੰ, ਦੇਖੋ, ਬੰਤੇ ਨੂੰ ਆਪਣੀ ਜਿਹੜੀ ਮਾਮੀ ਹੈ ਉਹ ਸਭ ਤੋਂ ਛੋਟੀ ਮਾਮੀ ਚੰਗੀ ਲੱਗਦੀ ਸੀ। ਜਦੋਂ ਵੀ ਉਹ ਨਾਨਕੇ ਜਾਂਦਾ ਤਾਂ ਉਹ ਆਪਣੇ ਸਕੂਲ ਦਾ ਕੰਮ ਕਰਦਾ, ਉਹ ਉਹਦੇ ਕੋਲ ਆ ਕੇ ਬੈਠ ਜਾਂਦੀ ਹੈ ਨਾ, ਉਹਦੇ ਨਾਲ ਗੱਲਬਾਤ ਕਰਦੀ, ਉਹਨੂੰ ਪਿਆਰ ਬੜਾ ਕਰਦੀ। ਦੂਜਾ ਤੇ ਘਰ ਦੇ ਬਾਕੀ ਜੀ ਤਾਂ ਲੂਣ ਵਾਲੀ ਲੱਸੀ ਪੀਂਦੇ ਤੇ ਉਸ ਨੂੰ ਖੰਡ ਵਾਲੀ ਲੱਸੀ ਪੀਣ ਨੂੰ ਦਿੰਦੀ। ਇਸ ਕਰਕੇ ਬੰਤੇ ਨੂੰ ਆਪਣੀ ਛੋਟੀ ਮਾਮੀ ਉਹਦੇ ਪਿਆਰੇ ਅਤੇ ਨਿੱਘੇ ਸੁਭਾਅ ਕਰਕੇ ਬੜੀ ਚੰਗੀ ਲੱਗਦੀ ਸੀ। ਉਸ ਦਾ ਖਿਆਲ ਆਪਣੇ ਬੱਚਿਆਂ ਵਰਗਾ ਰੱਖਦੀ ਸੀ। ਬੰਤੇ ਨੂੰ ਕਿਸ ਦਾ ਚੁੱਪ ਚੁੱਪ ਰਹਿਣਾ ਚੰਗਾ ਨਹੀਂ ਸੀ ਲੱਗਦਾ? ਬੰਤੇ ਨੂੰ ਤਾਰੋ ਦਾ ਚੁੱਪ ਚੁੱਪ ਰਹਿਣਾ ਚੰਗਾ ਨਹੀਂ ਸੀ ਲੱਗਦਾ, ਕਿਉਂਕਿ ਉਸ ਨੂੰ ਲੱਗਦਾ ਹੈ ਵੀ ਉਹਦੇ ਅੰਦਰ ਕੋਈ ਇਹੋ ਜਿਹੀ ਗੱਲ ਕਰ ਕਰਕੇ ਬੈਠੀ ਹੈ ਤੇ ਜਿਸ ਕਰਕੇ ਜਿਹੜਾ ਚਿਹਰਾ ਉਹਦਾ ਵਿਆਹ ਸਮੇਂ ਆਪਣੇ ਖਿੱਚ ਵਾਲਾ ਸੀ ਨਾ, ਉਸ ਬੁਝਿਆ ਬੁਝਿਆ ਰਹਿੰਦਾ ਹੈ। ਠੀਕ ਹੈ। ਬਸੰਤ ਪੰਚਮੀ ਵਾਲੇ ਦਿਨ ਬੰਤਾ ਆਪਣੀ ਬੇਬੇ ਤੇ ਪਤਨੀ ਨੂੰ ਕਿੱਥੇ ਲੈ ਕੇ ਗਿਆ? ਬਸੰਤ ਪੰਚਮੀ ਵਾਲੇ ਦਿਨ ਬੰਤਾ ਆਪਣੀ ਬੇਬੇ ਅਤੇ ਪਤਨੀ ਨੂੰ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ ਲੈ ਕੇ ਗਿਆ। ਠੀਕ ਹੈ।
ਅੱਗੇ ਚੱਲਦੇ ਹਾਂ। 6 ਨੰਬਰ ਸਵਾਲ, ਬਸੰਤ ਪੰਚਮੀ ਦਾ ਮੇਲਾ ਵੇਖਣ ਗਏ ਬੰਤੇ ਨੇ ਆਪਣੇ ਖਾਣ ਲਈ ਚੁਆਨੀ ਦਾ ਕੀ ਖਰੀਦਿਆ? ਬਸੰਤ ਪੰਚਮੀ ਵਾਲੇ ਦਿਨ ਮੇਲਾ ਵੇਖਣ ਗਏ ਬੰਤੇ ਨੇ ਖਾਣ ਲਈ ਚੁਆਨੀ ਦੇ ਪਕੌੜੇ ਖਰੀਦੇ। ਅੱਗੇ ਆ ਗਿਆ ਬੇਟਾ, ਦਿੱਲੀ ਤੋਂ ਅੰਮ੍ਰਿਤਸਰ ਮੈਚ ਖੇਡਣ ਆਈਆਂ ਕੁੜੀਆਂ ਦਾ ਸਮਾਨ ਕਿਸ ਨੇ ਚੋਰੀ ਕੀਤਾ? ਦਿੱਲੀ ਤੋਂ ਅੰਮ੍ਰਿਤਸਰ ਮੈਚ ਖੇਡਣ ਆਈਆਂ ਕੁੜੀਆਂ ਦਾ ਸਮਾਨ ਨੱਥੂ ਰਿਕਸ਼ੇ ਵਾਲੇ ਨੇ ਚੋਰੀ ਕੀਤਾ, ਕਿਉਂਕਿ ਉਸਨੂੰ ਚੋਰੀ ਕਰਨ ਦੀ ਭੈੜੀ ਆਦਤ ਸੀ। ਹਾਂਜੀ, ਰਿਕਸ਼ੇ ਵਾਲੇ ਕਿਸਨੇ ਦੀ ਇਮਾਨਦਾਰੀ ਤੋਂ ਖੁਸ਼ ਹੋ ਕੇ ਸਮਾਨ ਦੇ ਮਾਲਕ ਨੇ ਉਸਨੂੰ ਇਨਾਮ ਦੇ ਰੂਪ ਵਿੱਚ ਕੀ ਦਿੱਤਾ? ਦੇਖੋ ਤਾਂ ਉਹਨੇ ਕੀ ਕੀਤਾ? ਉਹਨੇ ਦਸਾਂ ਦਾ ਨੋਟ ਫੜਾਇਆ। ਉਹਨਾਂ ਨੇ ਕੀ ਕੀਤਾ? ਦਸਾਂ ਦਾ ਨੋਟ ਫੜਾਇਆ। ਰਿਕਸ਼ੇ ਵਾਲੇ ਕਿਸਨੇ ਦੀ ਇਮਾਨਦਾਰੀ ਤੋਂ ਖੁਸ਼ ਹੋ ਕੇ ਸਮਾਨ ਦੇ ਮਾਲਕ ਨੇ ਉਸਨੂੰ 10 ਰੁਪਏ ਦਾ ਨੋਟ ਇਨਾਮ ਵਜੋਂ ਦਿੱਤਾ। ਬੰਤੇ ਨੇ ਕਰਜ਼ਾ ਕਿਸ ਕੰਮ ਲਈ ਲਿਆ ਸੀ? ਬੰਤੇ ਨੇ ਕਰਜ਼ਾ ਭੈਣਾਂ ਦੇ ਵਿਆਹ ਲਈ ਲਿਆ ਸੀ। ਬੰਤੇ ਨੇ ਕਰਜ਼ਾ ਆਪਣੀਆਂ ਭੈਣਾਂ ਦੇ ਵਿਆਹ ਕਰਨ ਲਈ ਲਿਆ ਸੀ। ਠੀਕ ਹੈ ਬੇਟਾ, ਅੱਗੇ ਚੱਲਦੇ ਹਾਂ। ਤਾਰੋ ਦੇ ਘਰ ਜਿਹੜਾ ਕਾਰਡ ਆਇਆ ਸੀ, ਉਸ ਵਿੱਚ ਕਿਸ ਦੇ ਵਿਆਹ ਦਾ ਜ਼ਿਕਰ ਸੀ? ਤਾਰੋ ਦੇ ਘਰ ਜਿਹੜਾ ਵਿਆਹ ਦਾ ਕਾਰਡ ਆਇਆ ਸੀ, ਉਸ ਦੇ ਵਿੱਚ ਜੱਸੀ ਦੇ ਵਿਆਹ ਦਾ ਜ਼ਿਕਰ ਸੀ। ਦਿਆਲੇ ਦੀ ਘਰਵਾਲੀ ਕਿੱਥੇ ਗਈ ਹੋਈ ਸੀ? ਦਿਆਲੇ ਦੀ ਘਰਵਾਲੀ ਰੁੱਸ ਕੇ ਪੇਕੇ ਗਈ ਹੋਈ ਸੀ, ਕਿਉਂਕਿ ਦਿਆਲਾ ਉਸਨੂੰ ਕੁੱਟਦਾ ਸੀ। ਬੰਤੇ ਦੇ ਘਰ ਕਿੰਨੇ ਬੱਚੇ ਸਨ? ਬੰਤੇ ਦੇ ਘਰ ਦੋ ਕੁੜੀਆਂ ਤੇ ਇੱਕ ਮੁੰਡਾ ਸੀ। ਜਾਂ ਲਿਖੋ, ਬੰਤੇ ਦੇ ਘਰ ਤਿੰਨ ਬੱਚੇ ਸਨ, ਜਿਨ੍ਹਾਂ ਵਿੱਚੋਂ ਦੋ ਕੁੜੀਆਂ ਤੇ ਇੱਕ ਮੁੰਡਾ। ਬੰਤੇ ਨੇ ਨਵੇਂ ਸਾਲ ਵਾਲੇ ਦਿਨ ਆਪਣੇ ਬੱਚਿਆਂ ਨੂੰ ਕਿੱਥੋਂ ਦੀ ਸੈਰ ਕਰਵਾਈ? ਬੰਤੇ ਨੇ ਨਵੇਂ ਸਾਲ ਵਾਲੇ ਦਿਨ ਆਪਣੇ ਬੱਚਿਆਂ ਨੂੰ ਬਾਜ਼ਾਰ ਵਾਲੇ ਚੌਂਕ ਤੱਕ ਦੀ ਸੈਰ ਕਰਵਾਈ। ਅੱਗੇ ਬੇਟਾ ਸਾਡੇ ਕੋਲ, ਹਾਂਜੀ, ਹੁਣ ਦੇਖੋ ਆਪਾਂ ਨਾਵਲ ਦੇ ਜਿੰਨੇ ਵੀ 2-2 ਅੰਕਾਂ ਵਾਲੇ ਪ੍ਰਸ਼ਨ ਹੈ ਬੇਟਾ, ਉਹ ਸਾਰੇ ਆਪਾਂ ਡਿਸਕਸ ਕਰ ਲਏ ਹੈ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਲੈਕਚਰ ਪਸੰਦ ਆਇਆ ਹੋਵੇਗਾ। ਜੇਕਰ ਪਸੰਦ ਆਇਆ ਹੈ, ਤੁਸੀਂ ਲਾਈਕ ਵੀ ਕਰਨਾ ਹੈ, ਕਮੈਂਟ ਵੀ ਕਰਨਾ ਹੈ, ਸ਼ੇਅਰ ਵੀ ਕਰਨਾ ਹੈ ਤੇ ਸਬਸਕ੍ਰਾਈਬ ਵੀ ਕਰਨਾ। ਜਿਨ੍ਹਾਂ ਬੱਚਿਆਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ, ਕਿਉਂਕਿ ਬੇਟਾ ਤੁਹਾਡੀ ਮੈਂ ਸਾਰੀ ਹੀ ਪੇਪਰਾਂ ਤੋਂ ਪਹਿਲਾਂ ਪਹਿਲਾਂ ਚੰਗੀ ਚੰਗੀ ਤਿਆਰੀ ਕਰਵਾ ਦਿਆਂਗਾ। ਇਸ ਕਰਕੇ ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਤੁਸੀਂ ਮੇਰਾ ਚੈਨਲ ਜਿਹੜਾ ਉਹ ਸਬਸਕ੍ਰਾਈਬ ਕਰ ਲਓ। ਅੱਜ ਲਈ ਇੰਨਾ ਹੀ ਹੈ ਬੇਟਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।